ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ Amritpal Singh ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਬਣਨ ਜਾ ਰਿਹਾ, ਤੇ ਜਿਹੜੀ ਅੱਜ ਤੁਹਾਨੂੰ ਮੈਂ ਖਬਰ ਸੁਣਾਉਣੀ ਹੈ, ਇਹਦੇ ਨਾਲ ਪੂਰੀ ਸਰਕਾਰ ਵੀ ਹਿੱਲ ਸਕਦੀ ਹੈ, ਕਿਉਂਕਿ ਇਹ ਖਬਰ ਹੀ ਐਸੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਬਹੁਤ ਵੱਡਾ ਝਟਕਾ ਲੱਗਣਾ ਦੋ ਹਜ਼ਾਰ ਸਤਾਈ ਦੇ ਵਿੱਚ। ਇਹ ਗੱਲ ਪੂਰੀ ਤਰ੍ਹਾਂ ਤੈਅ ਹੋ ਗਈ ਹੈ ਕਿ ਜਿਹੜੀ ਟੱਕਰ ਹੈ ਉਹ ਸਿੱਧੀ ਕਾਂਗਰਸ ਦੇ ਨਾਲ ਰਹੂਗੀ ਭਾਈ Amritpal Singh ਦੀ, ਔਰ ਪੂਰੇ ਪੱਕੇ ਤੌਰ ਤੇ ਇਹ ਦਾਅਵਾ ਕੀਤਾ ਗਿਆ ਕਿ Amritpal Singh Dibrugarh ਦੇ ਵਿੱਚੋਂ ਜੇਲ੍ਹ ਦੇ ਵਿੱਚੋਂ ਨਿਕਲਣ ਤੋਂ ਬਾਅਦ ਜਿਹੜਾ ਪ੍ਰਦਰਸ਼ਨ ਹੋਣਾ ਪੰਜਾਬ ਦੇ ਵਿੱਚ, ਐਨਐਸਏ ਵੀ ਟੁੱਟੂਗੀ, ਰਿਹਾਈ ਵੀ ਹੋਊਗੀ, ਉਹ ਵੀ ਤੁਹਾਡੇ ਨਾਲ ਮੈਂ ਸਾਰੀ ਗੱਲ ਸਾਂਝੀ ਕਰਨੀ ਹੈ। ਔਰ ਜਿਹੜਾ ਇਹ ਪ੍ਰੋਸੀਜਰ ਹੈ, ਪੂਰੀ ਯਾਨੀ ਰਣਨੀਤੀ ਹੈ, ਕਿਵੇਂ ਬਣੀ ਹੈ, ਇਹਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਪੰਜਾਬ ਦਾ ਮੁੱਖ ਮੰਤਰੀ ਇਸ ਗੱਲ ਨੂੰ ਲੈ ਕੇ ਬੜੀ ਚਿੰਤਾ ਦੇ ਵਿੱਚ ਪੈ ਸਕਦਾ ਹੈ, ਕਿਉਂਕਿ ਦੋ ਘਰਾਂ ਤੋਂ ਅੱਕੇ ਹੋਏ ਲੋਕਾਂ ਨੇ ਪੰਜਾਬ ਦੇ ਵਿੱਚ ਸਰਕਾਰ ਲੈ ਕੇ ਆਏ ਸੀ, ਕਿਉਂਕਿ ਜਿਹੜੀ ਅਕਾਲੀ ਦਲ ਪਾਰਟੀ ਰਹੀ ਹੈ, ਬਾਦਲ ਸਾਹਿਬ ਨੇ ਪੂਰੇ ਪੰਜ ਵਾਰ ਯਾਨੀ ਮੁੱਖ ਮੰਤਰੀ ਬਣੇ ਪੰਜਾਬ ਦੇ, ਪਰ ਉਹਨਾਂ ਨੇ ਸਿੱਖਾਂ ਦੀ ਬੇਅਦਬੀ ਕਰਵਾਈ, ਗੁਰੂ ਸਾਹਿਬ ਦੀ ਬੇਅਦਬੀ ਕਰਵਾਈ। ਬਹੁਤ ਵੱਡੇ ਦੋਸ਼ੀ ਨੇ ਅਕਾਲ ਤਖਤ ਸਾਹਿਬ ਦੇ ਬਾਦਲ ਕੇ ਵੀ, ਪੂਰਾ ਲਾਣਾ ਦੋਸ਼ੀ ਹੈ ਉਹਨਾਂ ਦਾ। ਤੁਹਾਡੇ ਸਾਹਮਣੇ ਉਹਨਾਂ ਨੇ ਇਹ ਕਬੂਲਿਆ ਵੀ ਹੈ। ਪਰ ਜਿਹੜੀ ਇਹ ਖਬਰ ਹੈ ਇਹ Amritpal Singh ਦੇ ਹੀ ਹੱਕ ਦੇ ਵਿੱਚ ਜਾਂਦੀ ਹੈ, ਕਿਉਂਕਿ ਗੱਲ ਹੀ ਐਸੀ ਹੈ ਕਿ ਜਿਹੜੀ ਸਰਕਾਰ ਕਾਂਗਰਸ ਦੀ ਹੈ, ਇਹਨਾਂ ਨੇ ਸਮਝੌਤਾ ਕੀਤਾ ਹੋਇਆ ਝਾੜੂ ਵਾਲਿਆਂ ਦੇ ਨਾਲ। ਇਹ ਵੀ ਗੱਲ ਸਾਹਮਣੇ ਨਿਕਲ ਕੇ ਆਈ ਹੈ ਕਿ ਜਿਹੜੇ ਝਾੜੂ ਵਾਲੇ ਨੇ ਇਹਨਾਂ ਦੇ ਨਾਲ ਕਾਂਗਰਸ ਦਾ ਸਮਝੌਤਾ ਹੈ, ਕਿਉਂਕਿ ਤੁਸੀਂ ਅਕਸਰ ਦੇਖਿਆ ਹੋਣਾ ਕਿ ਜਦੋਂ ਕੋਈ ਪਾਰਟੀ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਵਿਰੋਧੀ ਪਾਰਟੀਆਂ ਉਹਦਾ ਵਿਰੋਧ ਜ਼ਰੂਰ ਕਰਦੀਆਂ ਹੁੰਦੀਆਂ ਨੇ। ਤੁਸੀਂ ਵੇਖਿਆ ਕਦੇ ਤੇ ਕਾਂਗਰਸ ਇਹਨਾਂ ਦਾ ਵਿਰੋਧ ਕਰਦੀ ਹੋਵੇ? ਸਿਵਾਏ ਇਕੱਲੇ ਰਾਜੇ ਵੜਿੰਗ ਤੋਂ ਹੋਰ ਕੋਈ ਨੇਤਾ ਨਹੀਂ ਆਇਆ ਵੱਡਾ। ਔਰ ਹੁਣ ਜਿਹੜੀ ਤੁਸੀਂ ਖਬਰ ਦੇਖੋਗੇ, ਇਹਦੇ ਨਾਲ ਪੂਰੇ ਜਿਹੜੇ ਕਿ ਜਿੰਨੇ ਵੀ ਸਮਰਥਕ ਨੇ ਭਾਈ Amritpal Singh ਦੇ ਪੰਜਾਬ ਦੇ ਵਿੱਚ, ਔਰ ਜਿੰਨੇ ਵੀ ਚਾਹਣ ਵਾਲੇ ਸਮਰਥਕ ਨੇ ਜਾਂ ਫਿਰ ਜਿਹੜੇ ਲੋਕ ਜੁੜੇ ਹੋਏ ਨੇ, ਤਾਂ ਇਸ ਖਬਰ ਨੂੰ ਸੁਣਨ ਤੋਂ ਬਾਅਦ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਮੁੱਖ ਮੰਤਰੀ, ਖੁਸ਼ੀ ਦੀ ਗੱਲ ਆ ਉਹਨਾਂ ਲੋਕਾਂ ਦੇ ਲਈ ਕਿ ਪੰਜਾਬ ਦਾ ਮੁੱਖ ਮੰਤਰੀ ਬਣਨ ਜਾ ਰਹੇ ਨੇ ਭਾਈ Amritpal Singh. ਰਿਹਾਈ ਬਾਰੇ ਵੀ ਗੱਲ ਕਰਾਂਗੇ, ਪਹਿਲਾਂ ਖਬਰ ਸੁਣ ਲਓ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ। ਸੁਣੋ।
ਦਲਜੀਤ ਸਿੰਘ ਜੀ, ਪੰਜਾਬ ਦੇ ਵੱਡੇ ਰਾਜਨੀਤਿਕ ਮਾਹਰਾਂ ਦੀ ਮੈंने ਰਿਪੋਰਟ ਪੜ੍ਹੀ ਹੈ, ਉਹਨਾਂ ਵਿੱਚੋਂ ਉਹਨਾਂ ਨੇ ਇੱਕ ਗੱਲ ਸਿੱਧੇ ਤੌਰ ਤੇ ਕਹੀ ਹੈ ਕਿ ਦਿੱਲੀ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਗਿਰਨ ਗਿਰਨ ਤੇ ਅਕਾਲੀ ਦਲ ਨੂੰ ਇੰਨਾ ਕੌਨਫੀਡੈਂਸ ਹੋ ਗਿਆ ਕਿ ਉਹਨਾਂ ਨੇ ਜਥੇਦਾਰ ਸਾਹਿਬ ਨੂੰ ਕਹਿ ਲਓ ਕਿ ਸੇਵਾ ਮੁਕਤ ਕਰ ਦਿੱਤਾ ਹੈ। ਉਹਨਾਂ ਦਾ ਕਹਿਣਾ ਇਹ ਹੈ ਰਿਪੋਰਟ ਵਿੱਚ ਕਿ ਦਿੱਲੀ ਵਿੱਚ ਜੋ ਉਹਨਾਂ ਸਰਕਾਰ ਗਿਰੀ ਹੈ, ਉਸ ਤੋਂ ਉਹਨਾਂ ਨੇ ਅੰਦਾਜ਼ਾ ਲਾ ਲਿਆ ਕਿ ਪੰਜਾਬ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਸਰਕਾਰ ਨਹੀਂ ਬਣੇਗੀ। ਉਹਨਾਂ ਨੇ ਇਹ ਸੀਗਾ ਕਿ ਜਦੋਂ ਸਾਡੀ ਸਰਕਾਰ ਬਣਦੀ ਸੀ, ਕਦੇ ਕਾਂਗਰਸ ਸਰਕਾਰ ਬਣਦੀ ਸੀ ਪੰਜਾਬ ਦੇ, ਅਸੀਂ ਐਵੇਂ ਵਾਰੀਆਂ ਕਹ ਲਓ ਕਿ ਬਦਲੀ ਜਾਂਦੇ ਹੁੰਦੇ ਸੀਗੇ। ਪਰ ਆਮ ਆਦਮੀ ਪਾਰਟੀ ਕਹਿੰਦੇ ਉਹਨੂੰ ਉਹਨਾਂ ਨੂੰ ਇਹ ਅੰਦਾਜ਼ਾ ਸੀਗਾ ਅਕਾਲੀ ਦਲ ਨੂੰ ਕਿ ਸਾਡੀ ਇਹਨਾਂ ਨੇ ਵੋਟਾਂ ਕੱਟ ਕੇ ਸਰਕਾਰ ਬਣਾਈ ਹੈ, ਯਾਨੀ ਕਿ ਜਿਹੜੀ ਘਾਟਾ ਪਿਆ ਉਹ ਅਕਾਲੀ ਦਲ ਨੂੰ ਪਿਆ, ਅਕਾਲੀ ਦੀ ਵੋਟਾਂ ਆਮ ਆਦਮੀ ਪਾਰਟੀ ਟ੍ਰਾਂਸਫਰ ਹੋਈਆਂ ਨੇ। ਇਸ ਉਮੀਦ ਵਿੱਚ ਕਹ ਲਓ ਕਿ ਇਹ ਸਾਰੀ ਸਰਗਰਮੀ ਨੂੰ ਅੰਜਾਮ ਦਿੱਤਾ ਗਿਆ ਅਕਾਲੀ ਦਲ ਵੱਲੋਂ। ਕਿਵੇਂ ਦੇਖਦੇ ਹੋ, ਜੇ ਮੰਨ ਵੀ ਲਈਏ ਇਸ ਗੱਲ ਨੂੰ ਇੱਕ ਪਰਸੈਂਟ ਕਿ ਆਮ ਆਦਮੀ ਪਾਰਟੀ ਨੇ ਅਕਾਲੀ ਦਲ ਦੀ ਕਹ ਲਓ ਕਿ ਵੋਟਾਂ ਕੱਟ ਕੇ ਬਣਾਈਆਂ ਨੇ, ਤੇ ਮੁਕਾਬਲਾ ਹੁਣ ਸਿੱਧਾ ਹੀ ਹੋਵੇਗਾ? ਤੁਹਾਨੂੰ ਲੱਗਦਾ ਨਹੀਂ ਕਿ ਮੁਕਾਬਲੇ ਵਿੱਚ ਹੁਣ ਖਡੂਰ ਸਾਹਿਬ ਤੋਂ ਜੋ ਮੈਂਬਰ ਆਫ ਪਾਰਲੀਮੈਂਟ Amritpal Singh ਨੇ, ਉਹਨਾਂ ਦੀ ਪਾਰਟੀ ਸਾਹਮਣੇ ਆ ਚੁੱਕੀ ਹੈ, ਹੋਰ ਕਈ ਧੜੇ ਅਕਾਲੀ ਦਲ ਅਲੱਗ ਹੋ ਚੁੱਕੇ ਨੇ, ਇੰਨਾ ਸੁਖਾਲਾ ਹੋਵੇਗਾ ਕਿ ਦੁਬਾਰਾ ਸਾਰੀ ਵੋਟਾਂ ਨੂੰ ਆਪਣੇ ਆਮ ਆਦਮੀ ਪਾਰਟੀ ਤੋਂ ਕੱਟ ਕੇ ਅਕਾਲੀ ਦਲ ਆਪਣੇ ਟ੍ਰਾਂਸਫਰ ਕਰ ਲਵੇ? ਜੀ।
ਦੇਖੋ, ਇੱਥੇ ਦੋ ਗੱਲਾਂ ਨੇ। ਅਕਾਲੀ ਦਲ ਬਾਦਲ ਉਹ ਪਾਰਟੀ ਸੀ ਜਿਹਨੇ ਸਿੱਖਾਂ ਦਾ ਵਿਸ਼ਵਾਸ ਜਿੱਤਿਆ ਵੀ ਤੇ ਸਮੇਂ-ਸਮੇਂ ਦੇ ਉੱਤੇ ਤੋੜਿਆ ਵੀ। ਪੰਜ ਵਾਰ ਤਕਰੀਬਨ ਮੁੱਖ ਮੰਤਰੀ ਰਹੇ ਪ੍ਰਕਾਸ਼ ਸਿੰਘ ਬਾਦਲ, ਤੇ ਹਰ ਵਾਰ ਉਹਨਾਂ ਨੇ ਪਿੰਡਾਂ ਦੇ ਵਿੱਚ ਜਾ ਕੇ, ਸ਼ਹਿਰਾਂ ਦੇ ਵਿੱਚ ਜਾ ਕੇ ਉਹ ਸਿੱਖਾਂ ਨੂੰ ਟਾਰਗੇਟ ਕੀਤਾ ਜਿਹੜੇ ਕਿਤੇ ਨਾ ਕਿਤੇ ਆਪਾਂ ਇਹ ਕਹੀਏ ਵੀ ਉੱਨੀ ਸੌ ਚੁਰਾਸੀ ਦੇ ਉਸ ਅਟੈਕ ਦੇ ਨਾਲ ਜਿਹੜੇ ਕਿਤੇ ਨਾ ਕਿਤੇ ਤਾਲੁਕਾਤ ਰੱਖਦੇ ਸੀ।
ਤਾਂ ਕੁੱਲ ਮਿਲਾ ਕੇ ਗੱਲ ਇਹ ਆ ਪੰਜਾਬ ਵਾਲਿਓ ਕਿ ਭਾਈ Amritpal Singh ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਬਣਨ ਜਾ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਦਰਅਸਲ ਇਹ ਤੈਅ ਹੋ ਗਿਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਦਾ ਪੱਤਾ ਸਾਫ਼ ਹੀ ਹੈ, ਕਿਉਂਕਿ ਇਹਨਾਂ ਨੇ ਕੋਈ ਵੀ ਕੰਮ ਪੰਜਾਬ ਦੇ ਵਿੱਚ ਇੱਕ ਵੀ ਪਰਸੈਂਟ ਨਹੀਂ ਕੀਤਾ। ਅੰਕੜੇ ਕੱਢਣ ਵਾਲੇ ਲੋਕ ਤਾਂ ਇਹ ਵੀ ਕਹਿ ਰਹੇ ਨੇ ਕਿ ਦਸ ਪਰਸੈਂਟ ਪੰਜਾਬ ਦੇ ਵਿੱਚ ਐਕਟਿਵ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ, ਨੱਬੇ ਪਰਸੈਂਟ ਜਿਹੜਾ ਕਿ ਇਹਨਾਂ ਨੇ ਆਪਣਾ ਪੇਟ ਭਰਿਆ, ਆਪਣੇ ਕਾਰਪੋਰੇਟ ਘਰਾਣਿਆਂ ਦੇ ਲਈ ਇਹਨਾਂ ਨੇ ਕੰਮ ਕੀਤੇ ਨੇ, ਜਿਵੇਂ ਕਿ ਦਿੱਲੀ ਦਾ ਲਾਲਾ ਹੋ ਗਿਆ, ਬਹੁਤ ਸਾਰੇ ਇਹਨਾਂ ਦੇ ਵਿੱਚ ਹੋਰ ਵੀ ਵੱਡੇ ਹੈਗੇ ਨੇ ਮੰਤਰੀ। ਆਪਸ ਦੇ ਵਿੱਚ ਯਾਨੀ ਸਾਰਿਆਂ ਨੇ ਰਲ ਕੇ ਪੰਜਾਬ ਦਾ ਪੈਸਾ ਖਾਧਾ, ਪੰਜਾਬ ਦੇ ਵਿੱਚ ਆਪਦੀ ਮਸ਼ਹੂਰੀ ਕੀਤੀ ਹੈ ਵੱਡੇ ਪੱਧਰ ਤੇ, ਯਾਨੀ ਇਹਨਾਂ ਨੇ ਪੰਜਾਬ ਦੇ ਵਿੱਚ ਆਪਦੀਆਂ ਫਲੈਕਸਾਂ ਤੇ ਬਹੁਤ ਸਾਰਾ ਖਰਚਾ ਕੀਤਾ, ਜਿਹਦੀ ਅਕਸਰ ਮੈਂ ਕਈ ਵਾਰ ਗੱਲ ਕੀਤੀ ਹੈ, ਹੋਰ ਵੀ ਬਹੁਤ ਸਾਰੇ ਸੱਜਣਾਂ ਨੇ ਗੱਲ ਕੀਤੀ ਹੈ। ਫਿਰ ਤੁਸੀਂ ਇਹ ਵੇਖੋ, ਜਿਹੜੇ ਮੁੱਦਿਆਂ ਨੂੰ ਰੱਖ ਕੇ ਅਕਾਲੀ ਦਲ ਦੇ ਨਾਲ ਕੰਪੇਅਰ ਕਰਕੇ ਲੋਕ ਦੇਖ ਰਹੇ ਨੇ ਇਹਨਾਂ ਨੂੰ, ਜਿਹੜੇ ਮੁੱਦਿਆਂ ਨੂੰ ਰੱਖ ਕੇ ਸਰਕਾਰ ਬਣਦੀ ਆ ਪੰਜਾਬ ਦੇ ਵਿੱਚ, ਉਹਨਾਂ ਇੱਕ ਵੀ ਮੁੱਦਿਆਂ ਤੇ ਜੇਕਰ ਕਿਸੇ ਨੇ ਕੰਮ ਕੀਤਾ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ, ਕਿਉਂਕਿ ਚਿੱਟੇ ਦਾ ਮੁੱਦਾ ਰੱਖ ਕੇ ਪੰਜਾਬ ਦੇ ਵਿੱਚ ਸਰਕਾਰ ਬਣਾਉਂਦਾ ਭਗਵੰਤ ਮਾਨ। ਇਹਨੂੰ ਪਤਾ ਸੀ ਕਿ ਪੰਜਾਬ ਦੇ ਲੋਕ ਚਿੱਟੇ ਤੋਂ ਦੁਖੀ ਨੇ, ਤੇ ਕੇਜਰੀਵਾਲ ਵੀ ਤੁਹਾਨੂੰ ਮੈਂ ਅੱਜ ਦਿਖਾ ਚੁੱਕਿਆ ਉਹਦਾ ਅਸਲੀ ਚਿਹਰਾ, ਮੈਂ ਇੱਕ ਵੀਡੀਓ ਪਾ ਚੁੱਕਿਆ। ਮੈਂ ਤੁਹਾਨੂੰ ਥੋੜੀ ਜਿਹੀ ਗੱਲ ਦੱਸ ਦਿਆਂ ਉਹਦੇ ਵਿੱਚ ਬੰਦ ਕਮਰੇ ਦੇ ਵਿੱਚ ਜਦੋਂ ਜਨਤਾ ਦੇ ਵਿੱਚੋਂ ਜਾਂਦੇ ਨੇ, ਫਿਰ ਕੀ ਕਰਦੇ ਨੇ ਉਹ ਮੈਂ ਵੀਡੀਓ ਪਾ ਚੁੱਕਾ, ਤੁਸੀਂ ਦੇਖ ਵੀ ਸਕਦੇ ਹੋ। ਪੂਰੀ ਯਾਨੀ ਮਜ਼ਾਕ ਉਡਾ ਰਹੇ ਨੇ ਜਨਤਾ ਦਾ, ਕਿਵੇਂ ਆਪਾਂ ਟਾਰਗੇਟ ਕਰਨਾ ਜਨਤਾ ਨੂੰ, ਉਹ ਵੀਡੀਓ ਪਾਈ ਹੈ ਮੈਂ ਇਹਨਾਂ ਦੀ ਅੱਜ। ਤਾਂ ਦੇਖੋ, ਪੰਜਾਬ ਦੇ ਵਿੱਚ ਉਹਨੂੰ ਪਤਾ ਸੀ ਅਰਵਿੰਦ ਕੇਜਰੀਵਾਲ ਨੂੰ ਕਿ ਮੁੱਦਾ ਕਿਹੜਾ ਅਹਿਮ ਹੈ। ਪੰਜਾਬ ਦੇ ਲੋਕ ਜੂਝ ਰਹੇ ਸੀ ਚਿੱਟੇ ਤੋਂ, ਯਾਨੀ ਇੰਨੇ ਅੱਕੇ ਹੋਏ ਸੀ ਪੰਜਾਬ ਦੀ ਜਨਤਾ ਕਿ ਇੱਕ ਇੱਕ ਘਰ ਦੇ ਵਿੱਚ ਮੌਤ ਹੋ ਰਹੀ ਸੀ ਲਗਾਤਾਰ, ਅੱਜ ਵੀ ਹੋ ਰਹੀਆਂ ਨੇ। ਥੰਮਿਆ ਨਹੀਂ ਮਾਮਲਾ, ਬਲਕਿ ਵੱਧ ਗਿਆ ਜਦੋਂ ਦੀ ਇਹਨਾਂ ਦੀ ਸਰਕਾਰ ਆਈ ਹੈ। ਤਾਂ ਇਹਨਾਂ ਨੇ ਵੇਖਿਆ ਵੀ ਪੀੜਤ ਲੋਕ ਕੱਲੇ ਚਿੱਟੇ ਤੋਂ ਨੇ, ਪੰਜਾਬ ਦੀਆਂ ਮਾਵਾਂ ਭੈਣਾਂ, ਬੜੀ ਲਹਿਰ ਉੱਠੀ ਸੀ ਉਸ ਵਕਤ। ਫਿਰ ਇਹਨੇ ਇੱਕ ਮੁੱਦਾ ਬਣਾਇਆ ਤੇ ਲੋਕਾਂ ਨੂੰ ਕਿਹਾ ਕਿ ਪਹਿਲੇ ਨੰਬਰ ਤੇ ਯਾਨੀ ਛੱਬੀ ਤਰੀਕ ਵੀ ਰੱਖੀ ਗਈ ਹੈ, ਇਹ ਵੀ ਯਾਦ ਹੋਣਾ ਤੁਹਾਡੇ, ਮੇਰੇ ਤਾਂ ਯਾਦ ਹੈ। ਤਾਂ ਛੱਬੀ ਤਰੀਕ ਰੱਖਤੀ ਤੇ ਉਸ ਤੋਂ ਬਾਅਦ ਸਰਕਾਰ ਬਣ ਜਾਂਦੀ ਹੈ ਪੰਜਾਬ ਦੇ ਅੰਦਰ, ਤੇ ਫਿਰ ਇਹ ਉਹ ਮੁੱਦੇ ਵੀ ਭੁੱਲ ਜਾਂਦੇ ਨੇ। ਫਿਰ ਕਹਿੰਦਾ ਮੈਂ ਬੇਅਦਬੀਆਂ ਤੇ ਕਾਨੂੰਨ ਪਾਸ ਕਰੂੰਗਾ, ਬਣਾ ਦੂੰਗਾ, ਉਹ ਵੀ ਨਹੀਂ ਅੱਜ ਤੱਕ ਹੋਇਆ। ਫਿਰ ਉਸ ਤੋਂ ਬਾਅਦ ਮੁੱਦਾ ਧਰਿਆ, ਕਹਿੰਦਾ ਮੈਂ ਮਤੇ ਪਾ ਕੇ ਜੇ ਸਰਕਾਰ ਦੇ ਵਿੱਚ ਆਉਣਾ, ਜੇਲ੍ਹਾਂ ਦੇ ਵਿੱਚੋਂ ਬੰਦੀ ਸਿੰਘਾਂ ਨੂੰ ਕਢਾ ਕੇ ਲਿਆਉਂਗਾ। ਤਾਂ ਤੁਸੀਂ ਦੇਖ ਲਓ ਬੰਦੀ ਸਿੰਘ ਕਿੰਨੇ ਕਢਾਤੇ ਨੇ, ਇਹ ਸਾਰਾ ਤੁਹਾਡੇ ਸਾਹਮਣੇ ਆ। ਕੋਈ ਬੰਦੀ ਸਿੰਘਾਂ ਦਾ ਮੋਰਚਾ, ਕੋਈ ਕਿਸਾਨਾਂ ਦਾ ਮੋਰਚਾ, ਕੋਈ Amritpal Singh ਦੀ ਗੱਲ ਕਰ ਲਓ ਜਾਂ ਫਿਰ ਕਿਤੇ ਹੋਰ ਵਰਗ ਦੀ ਮਜ਼ਦੂਰਾਂ ਦੀ ਗੱਲ ਕਰ ਲਓ, ਕਿਹੜੇ ਵਰਗ ਨੂੰ ਇਹਨਾਂ ਦੀ ਸਫਲਤਾ ਮਿਲੀ ਹੋਵੇ ਕਿ ਭਾਈ ਅਸੀਂ ਤਾਂ ਠੀਕ ਹੈ। ਮਜ਼ਦੂਰੀ ਦੀ ਗੱਲ ਕੋਈ ਨਹੀਂ ਕਰਦਾ। ਮੈਂ ਕਿਸਾਨਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਜਿਵੇਂ ਤੁਸੀਂ ਨਾਅਰਾ ਲੈ ਕੇ ਚੱਲਦੇ ਹੋ ਵੀ ਕਿਸਾਨ ਮਜ਼ਦੂਰ ਏਕਤਾ, ਤੇ ਫਿਰ ਤੁਸੀਂ ਆਪਦੀ ਐਮਐਸਪੀ ਤੇ ਭਾਈ ਗੱਲ ਕਰੀ ਜਾਂਦੇ ਹੋ। ਮੈਂ ਤੁਹਾਡੇ ਹੱਕ ਦੇ ਵਿੱਚ ਲਗਾਤਾਰ ਬੋਲਦਾ ਰਹਿਣਾ, ਤੇ ਤੁਸੀਂ ਮਜ਼ਦੂਰਾਂ ਦੀ ਕਿਹੜੀ ਗੱਲ ਸਰਕਾਰਾਂ ਤੋਂ ਮੰਗ ਕਰੋਗੇ? ਮੰਨ ਲਈ ਸੰਘਰਸ਼ ਕਰਕੇ ਤੁਹਾਨੂੰ ਐਮਐਸਪੀ ਮਿਲ ਜਾਣੀ ਹੈ, ਪਰ ਮਜ਼ਦੂਰਾਂ ਲਈ ਆਪਣੀ ਆਵਾਜ਼ ਬੁਲੰਦ ਕਰਨ ਵਾਲਾ ਕੋਈ ਅੱਗੇ ਆ ਕੇ ਦਿਖਾਵੇ ਕਿਸਾਨ ਕਿ ਬਿਨਾਂ ਲੱਖੇ ਸਿਧਾਣੇ ਤੋਂ ਮੈਨੂੰ ਐਂ ਲੱਗਦਾ ਪੰਜਾਬ ਦੇ ਵਿੱਚ ਕੋਈ ਕਿਸਾਨ ਗੱਲ ਨਹੀਂ ਕਰਦਾ। ਸਾਰੇ ਆਪਦੀ ਐਮਐਸਪੀ ਤੇ ਲੱਗੇ ਹੋਏ ਨੇ, ਸਾਰੇ ਆਪਣੀਆਂ ਮੰਗਾਂ ਮਨਾਉਣ ਤੇ ਲੱਗੇ ਹੋਏ ਨੇ ਸਰਕਾਰਾਂ ਦੇ ਵਿਰੁੱਧ, ਪਰ ਕਿਸੇ ਨੇ ਆਵਾਜ਼ ਉਠਾਈ ਹੈ ਮਜ਼ਦੂਰ ਦੇ ਲਈ? ਇਹ ਵੀ ਜ਼ਰੂਰ ਕਰੋ, ਕਿਉਂਕਿ ਲੱਖਾ ਸਿਧਾਣਾ ਕੱਲਾ ਪੰਜਾਬ ਦੇ ਵਿੱਚ ਜਿਹੜਾ ਮਜ਼ਦੂਰੀ ਦੀ, ਗਰੀਬ ਦੀ, ਦਲਿਤਾਂ ਦੀ ਗੱਲ ਕਰਦਾ। ਤਾਂ ਪੰਜਾਬ ਵਾਲੇ ਜਿੰਨੇ ਵੀ ਹੁਣ ਤੁਸੀਂ ਪੰਜਾਬੀ ਸਾਡੇ ਭਰਾ ਦੇਖ ਰਹੇ ਹੋ, ਵੀਡੀਓ ਨੂੰ ਮੇਰਾ ਵੀਰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਹੋਰ ਬਹੁਤ ਸਾਰੇ ਸਾਡੇ ਲੋਕਾਂ ਦੇ ਵਿੱਚ ਪਹੁੰਚੇ। ਔਰ ਜਿੰਨੇ ਨਵੇਂ ਹੁੰਨੇ ਆ ਤੁਸੀਂ ਭੈਣ ਭਰਾ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲਿਆ ਕਰੋ। ਧੰਨਵਾਦ।